ਸਾਰਿਆਂ ਨੂੰ ਫਤਿਹ ਹੱਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਬਹੁਤ ਗੈਰ ਜ਼ਿੰਮੇਵਾਰ ਹਸ ਹੋਣਾ ਜਾਂ ਬਿਆਨ ਮੇਰੇ ਸਾਹਮਣੇ ਆਇਆ ਪਰ ਜਿਹਦੇ ਕੀ ਪ੍ਰਣਾਮ ਬਹੁਤ ਗੰਭੀਰ ਹੋਣ ਵਾਲੇ ਕਿਉਂਕਿ ਅੱਜ ਫੇਰ ਪਗੋੜੇ ਦਲ ਵੱਲੋਂ ਸਮੁੱਚੇ ਸਿੱਖ ਜਗਤ ਦਾ ਸਿੱਖ ਕੌਮ ਦਾ ਸਿਰ ਸ਼ਰਮ ਨਾਲ ਨੀਵਾ ਕੇ ਕਰਤਾ ਸਿੱਖ ਕੌਮ ਦਾ ਦਿਲ ਬਲੁੰਦੜਿਆ ਗਿਆ ਕਿਉਂਕਿ ਸਿੱਖ ਕੌਮ ਦੇ ਇੱਕ ਸਾਭਕਾ ਜੇਸੇਦਾਰ ਉੱਪਰ ਅੱਜ ਫੇਰ ਇਹਨਾਂ ਨੇ ਕਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਸਗੱਜ ਜੀ ਇਹਨਾਂ ਦੇ ਮਾਇਨੇ ਜੇ ਆਪਾਂ ਮੰਨੀਏ ਤਾਂ ਜਿਹੜਾ ਸੁਖਵੀਰ ਬਾਦਲ ਦੇ ਸੁਖਵੀਰ ਬਾਦਲ ਸਾਹਿਬ ਦੇ ਉੱਪਰ ਜਾਣ ਲੇਵਾ ਹਮਲਾ ਹੋਇਆ ਸੀ ਉਹਦੇ ਪਿੱਛੇ ਕਹਿ ਵੀ ਹਕਤਰੀ ਸਿੱਖ ਦੀ ਸਾਜ਼ਿਸ਼ ਸੀ। ਜਿੱਥੇ-ਜਿੱਥੇ ਵੀ ਸਿੱਖ ਬੈਠੇ ਨੇ ਇਹਨਾਂ ਨਾਲ ਪੰਥ ਦਾ ਤਾਂ ਕੋਈ ਵਾਅ ਵਾਸਤਾ ਨਹੀਂ ਭਗੋੜੇ ਦਲ ਦਾ ਇਸ ਕਰਕੇ ਮੈਨੂੰ ਦੱਸਦਾ ਸਿੱਖੀ ਸਿਧਾਂਤ ਤੇ ਸਿੱਖ ਕੌਮ ਦਾ ਜਿਹੜਾ ਫਲਸਫਾ ਹੈ ਸਿੱਖ ਤਾਂ ਦਿਨ ਚ ਸਮੇਂ ਚ ਦੋ ਵਾਰੀ ਦੋ ਵਾਰੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ ਤੇ ਤੁਸੀਂ ਸਿੱਖ ਕੌਮ ਦੇ ਸਾਬਕਾ ਜਥੇਦਾਰ ਨੂੰ ਇੱਕ ਕੌਨਸਪਿਰੇਟਰ ਦੇ ਰੂਪ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਮੈਨੂੰ ਲੱਗਦਾ ਸਿੱਖ ਕੌਮ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਨ ਚ ਤੁਹਾਡਾ ਕੋਈ ਢਿੱਡ ਨਹੀਂ ਭਰਿਆ ਜਾਂ ਤਖਸੇਬਾਨਾਂ ਦਾ ਦਾਇਰੇ ਨੂੰ ਥੋੜਾ ਘਟਾਉਣ ਦੀ ਜਿਹੜੀ ਤੁਸੀਂ ਨਾਕਾਮ ਕੋਸ਼ਿਸ਼ਾਂ ਕੀਤੀਆਂ ਤੁਹਾਡਾ ਢਿੱਡ ਨਹੀਂ ਭਰਿਆ ਸੰਗਤ ਜੀ ਤੁਹਾਡੀ ਕਚਹਿਰੀ ਵਿੱਚ ਮੈਂ 4-5 ਇੱਕ ਪਹਿਲੂ ਰੱਖਣਾ ਚਾਹੁੰਦਾ ਕੀ ਅੰਮ੍ਰਿਤਸਰ ਸ਼ਹਿਰ 'ਚ ਕੋਈ ਘਟਨਾ ਵਾਪਰਦੀ ਹੈ ਲੌਂਡ ਆਰਡਰ ਦਾ ਜ਼ਿੰਮੇਵਾਰ ਜ਼ਥੇਦਾਰ ਅਕਾਲ ਤਖਤ ਹੈ ਜਾਂ ਪੰਜ ਸਿਕ ਜੰਬਾਨਾਂ ਦੇ ਵਿੱਚੋਂ ਕੋਈ ਹੈ ਦੂਸਰੀ ਗੱਲ ਗਿਆਨੀ ਹਰਪ੍ਰੀਤ ਸਿੰਘ ਉਹ ਤਾਂ ਜ਼ਥੇਦਾਰ ਅਕਾਲ ਤਖਤ ਸਭ ਨਹੀਂ ਗਿਆਨੀ ਹਰਪ੍ਰੀਤ ਸਿੰਘ ਜੀ ਤੱਕ ਸ੍ਰੀ ਦਮਦਮਾ ਸਾਹਿਬ ਦੇ ਸੇਵਾਦਾਰ ਸਰ ਜੈ ਜੀ ਦਾਰਵਾਜੋ ਤੇ ਜਿਹੜੀ ਵੀ ਤੁਸੀਂ ਕੋਈ ਅਰਜ਼ੀ ਦਿੱਤੀ ਜਾਂ ਸੇਵਾ ਕਿਸ ਸਮੇਂ ਕਦੋਂ ਨਿਭਾਉਣੀ ਹੈ ਉਹ ਤੁਸੀਂ ਗਿਆਨੀ ਰਕबीर ਸਿੰਘ ਜੀ ਨੂੰ ਦਿੱਤੀ ਹੋਣੀ ਹੈ ਤੇ ਉਹਦਾ ਸਪਸ਼ਟੀਕਰਨ ਤਾਂ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਦੇ ਸਕਦੇ ਨੇ ਹਾਂ ਪਰ ਮੈਨੂੰ ਉਹ ਗੱਲ ਚੇਤੇ ਜ਼ਰੂਰ ਆਉਂਦੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ 11 ਤੋਂ 10 ਨੂੰ ਜਦੋਂ ਚੋਣ ਹੋਈ ਆ ਦੋ ਦਿਨ ਪਹਿਨਾ ਤੇ ਉਹਨਾਂ ਨੇ ਡੈਲੀਕੇਟ ਇਜਾਜ਼ਤ ਕਿਹਾ ਸੀ ਕਿ ਸੰਗਤ ਜੀ ਗੁਰੂ ਸਾਹਿਬ ਦੀ ਕਲਾ ਵਰਤੀ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਤੁਸੀਂ ਮੈਨੂੰ ਇਹਨਾਂ ਦੇ ਸਿਰ ਤੇ ਬਿਠਾਤਾ ਹੈ ਤੇ ਇਹਨਾਂ ਨੇ ਆਉਣ ਨਾਲੇ ਸਮੇਂ 'ਚ ਸਿਰ ਤਾਂ ਨੂੰ ਕਰਕੇ ਮੇਰੇ ਵੱਲ ਝਾਕਿਆ ਨਾ ਤੇ ਹਰੇਕ ਚੀਜ਼ ਲਈ ਇਹਨਾਂ ਨੇ ਮੈਨੂੰ ਦੋਸ਼ੀ ਠਰਾਈ ਜਿਹੜਾ ਮੇਰੀ ਕਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰਨੀ ਹੈ ਅੱਜ ਉਹਨਾਂ ਦੀ ਗੱਲ ਉਹ ਸੱਚ ਉਹ ਨਜ਼ਰ ਆ ਗਈ ਮੈਂ ਕਹਿੰਦਾ ਤੁਹਾਡੇ ਹਿਸਾਬ ਨਾਲ ਤਾਂ ਜੋ ਵੀ ਕਿਤੇ ਕੁਝ ਦੁਨੀਆ 'ਚ ਵਾਪਰਿਆ ਉਹਦੇ ਲਈ ਕਹਿੰਦੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਤੁਸੀਂ ਇੰਨੇ ਇੱਕ ਜ਼ਿਆਦਾ ਬੁੱਕਲੇ ਹੋਇਓ ਆਪਰੇਸ਼ਨ ਸੰਧੂਰ ਹੋਇਆ ਉਹਦੇ ਲਈ ਵੀ ਗੈਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ ਜਿਹੜਾ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ ਕਿਉਂਕਿ ਗੈਨੀ ਹਰਪ੍ਰੀਤ ਸਿੰਘ ਬਣੇ ਤੇ 1 ਘੰਟੇ ਬਾਅਦ ਲੈਂਡ ਪੂਲਿੰਗ ਪਾਲਿਸੀ ਵਾਪਸ ਹੋ ਗਈ ਉਹਦੇ ਲਈ ਵੀ ਗੈਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਤੁਹਾਡੇ ਹਿਸਾਬ ਨਾਲ ਤਾਂ ਕੋਈ ਵੀ ਘਟਨਾ ਕਿਤੇ ਵੀ ਪੰਜਾਬ ਚ ਵਾਪਰ ਰਹੀ ਹੈ ਚੰਗੇ ਮਾੜੀ ਉਹਦੇ ਲਈ ਗੈਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ ਤੁਸੀਂ ਇੰਨੇ ਬਕਲਾਏ ਹੋ ਕਿ ਮੈਂ ਤਾਂ ਸੁਖਬੀਰ ਜੀ ਨੂੰ ਬੇਨਤੀ ਕਰੂੰਗਾ ਕਿ ਬਾਲ ਸਾਹਿਬ ਮੈਂ ਉਹ ਦਿਨ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਜਿੱਦਨ ਤੁਹਾਡੇ ਤੇ ਗੋਲੀ ਚੱਲੀ ਸੀ ਤੁਹਾਡੇ ਪਰਿਵਾਰ ਸਮੇਤ ਇੱਕ ਇੱਕ ਪਰਿਵਾਰ ਤੁਹਾਡੇ ਅਕਾਲੀ ਦਲ ਦੇ ਪਰਿਵਾਰ ਦਾ ਕਿਉਂਕਿ ਤੁਸੀਂ ਉਦੋਂ ਪ੍ਰਧਾਨ ਸੀਗੇ ਇੱਕ ਇੱਕ ਅਕਾਲੀ ਦਲ ਦਾ ਵਰਕਰ ਉਦੋਂ ਚਿੰਤਤ ਸੀ ਇੱਕ ਇੱਕ ਪੰਜਾਬੀ ਚਿੰਤਤ ਸੀ ਕਿ ਦਰਬਾਰ ਸਾਹਿਬ ਦੀ ਚਾਰ ਸਫੇਰੇ ਗਲਿਆਰੇ ਚ ਕਹੇ ਜੀ ਘਟਨਾ ਵਾਪਰ ਗਈ ਹੈ ਹਰੇਕ ਸਿੱਖ ਦਾ ਉਦੋਂ ਸਿਰ ਸ਼ਰਮ ਨਾਲ ਝੁਕਿਆ ਸੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਿੱਖ ਕੌਮ ਦੇ ਨਾਲ ਨਾ ਵਿਤਰਾ ਕਮਾਓ ਇਹ ਜੀਆਂ ਮੀਠ ਹਰਕਤਾਂ ਤੋਂ ਬਾਹ ਜਾਓ ਉਹ ਗਿਆਨੀ ਹਰਪ੍ਰੀਤ ਸਿੰਘ ਸਾਹਿਬ ਕਾ ਜੈ ਜੇ ਦਾਰਸ਼ੀ ਕਾਉਤਕ ਸਾਹਿਬ ਨਹੀਂ 15 ਲੱਖ ਜੁਝਾਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਮਹਾਰਾਜ ਤੋਂ ਸਥਾਪਤ ਸ੍ਰੀ ਅਕਾਦਕ ਸਾਹਿਬ ਤੋਂ ਅਰਬ ਕੀਤੀ ਭਰਤੀ ਦੇ ਮੈਂਬਰ 15 ਲੱਖ ਜਾਗ ਦੀ ਜ਼ਮੀਰ ਵਾਲੀ ਫੌਜ ਉਹਨਾਂ ਦੇ ਪਿੱਛੇ ਖੜੀ ਹੈ ਜਦੋਂ ਇਹ ਹਾਦਸਾ ਵਾਪਰਿਆ ਤੇ ਪੰਜਾਬ ਪੁਲਿਸ ਨੇ ਇਨਕੁਆਇਰੀ ਸ਼ੁਰੂ ਕੀਤੀ ਮੈਂ ਪੁੱਛਣਾ ਚਾਹੁੰਗਾ ਉਦੋਂ ਤੁਸੀਂ ਕਿਉਂ ਨਹੀਂ ਹਿੰਮਤ ਕਰਕੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਦਿੱਤਾ ਉਸ ਇਨਸੀਡੈਂਟ ਨੂੰ ਅੱਜ ਤਕਰੀਬਨ 9 ਮਹੀਨੇ 10 ਮਹੀਨੇ ਹੋ ਗਏ ਨੇ ਅੱਜ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਤੁਹਾਡੇ ਮੂੰਹੋਂ ਕਿਉਂ ਨਹੀਂ ਨਿਕਲਿਆ ਕਿ ਤੁਸੀਂ ਉਡੀਕ ਕਰ ਰਹੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜਦੋਂ ਪ੍ਰਧਾਨ ਬਣਨ ਤਾਂ ਉਦੋਂ ਅਸੀਂ ਕਿਚੜ ਉਛਾਲਾਂਗੇ ਉਦੋਂ ਕਿੰਨਾ ਖੁਸ਼ੀ ਕਰਾਂਗੇ ਉਹਨਾਂ ਦਾ ਤੁਸੀਂ ਇੰਨਾ ਨੀਵਾ ਕਰ ਸਕਦੇ ਹੋ ਕਿ ਸਰਦਾਰ ਸੁਬੀਰ ਸਿੰਘ ਬਾਦਲ ਦੇ ਉੱਪਰ ਜਿਹੜਾ ਜਾਣ ਲੇਵਾ ਹਮਲਾ ਜੀਚ ਉਹਨਾਂ ਦੀ ਜਾਣ ਜਾ ਸਕਦੀ ਸੀ ਉਹਦੇ ਉੱਪਰ ਵੀ ਤੁਸੀਂ ਸਿਆਸਤ ਕਰਨਾ ਚਾਹੁੰਦੇ ਹੋ ਮੈਂ ਤਾਂ ਬਾਦ ਸਾਹਿਬ ਨੂੰ ਪੁੱਛਣਾ ਚਾਹੁੰਦਾ ਤੁਸੀਂ ਆਪ ਨਿਗਾਹ ਮਾਰ ਕੇ ਦੇਖੋ ਅੱਖਾਂ ਖੋਲ ਕੇ ਇਹ ਕਿੰਨੇ ਕੁ ਸਕੇ ਨੇ ਤੁਹਾਡੇ ਤੁਹਾਡੇ ਉੱਪਰ ਮੈਨੂੰ ਲੱਗਦਾ ਜੇ ਕਿਸੇ ਨੇ ਸੁਪਾਰੀ ਲਈ ਹੋਈ ਹੈ ਤਾਂ ਉਹ ਆ ਜਿਹੜੇ ਤੁਹਾਡੇ 4-5 ਵਾਲੇ ਦੋਲੇ ਫਿਰਦੇ ਨੇ ਇਹਨਾਂ ਨੇ ਸੁਪਾਰੀ ਲੈ ਕੇ ਤੁਹਾਡਾ ਸਿਆਸੀ ਖਾਤਮਾ ਕਰਨ ਦੀ ਪੂਰੀ ਤਿਆਰੀ ਕੀਤੀ ਹੋਈ ਹੈ ਜੇ ਤੁਹਾਨੂੰ ਕਿਸੇ ਤੋਂ ਖਤਰਾ ਤਾਂ ਇਹਨਾਂ ਤੋਂ ਖਤਰਾ ਹੈ ਅੱਜ ਇੱਕ ਬਹੁਤ ਗੈਰ ਜ਼ਿੰਮੇਵਾਰ ਹਸ ਹੋਣਾ ਜਾਂ ਬਿਆਨ ਮੇਰੇ ਸਾਹਮਣੇ ਆਇਆ ਪਰ ਜਿਹਦੇ ਕੀ ਪ੍ਰਨਾਮ ਬਹੁਤ ਗੰਭੀਰ ਹੋਣ ਵਾਲੇ ਕਿਉਂਕਿ ਅੱਜ ਫੇਰ ਪਗੋੜੇ ਦਲ ਵੱਲੋਂ ਸਮੁੱਚੇ ਸਿੱਖ ਜਗਤ ਦਾ ਸਿੱਖ ਕੌਮ ਦਾ ਸਿਰ ਸ਼ਰਮ ਨਾਲ ਨੀਵਾਂ ਕੀ ਕਰਤਾ ਸਿੱਖ ਕੌਮ ਦਾ ਦਿਲ ਬਲੁੰਦ ਹੋ ਗਿਆ ਕਿਉਂਕਿ ਸਿੱਖ ਕੌਮ ਦੇ ਇੱਕ ਸਾਭਕਾ ਜਥੇਦਾਰ ਉੱਪਰ ਅੱਜ ਫੇਰ ਇਹਨਾਂ ਨੇ ਕਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਸਗਤ ਜੀ ਇਹਨਾਂ ਦੇ ਮਾਇਨੇ ਜੇ ਆਪਾਂ ਮੰਨੀਏ ਤਾਂ ਜਿਹੜਾ ਸੁਖਬੀਰ ਬਾਦਲ ਦੇ ਸੁਖਬੀਰ ਬਾਦਲ ਸਾਹਿਬ ਦੇ ਉੱਪਰ ਜਾਣ ਲੇਵਾ ਹਮਲਾ ਹੋਇਆ ਸੀ ਉਹਦੇ ਪਿੱਛੇ ਕਹਿੰਦੇ ਹਾਕਰੀ ਸਿੰਘ ਦੀ ਸਾਜ਼ਿਸ਼ ਸੀ। ਜਿੱਥੇ-ਜਿੱਥੇ ਵੀ ਸਿੱਖ ਬੈਠੇ ਨੇ ਇਹਨਾਂ ਨਾਲ ਪੰਥ ਦਾ ਤਾਂ ਕੋਈ ਵਾਅਦਸਾ ਨਹੀਂ ਭਗੋੜੇ ਦਲ ਦਾ ਇਸ ਕਰਕੇ ਮੈਨੂੰ ਦੱਸਦਾ ਸਿੱਖੀ ਸਿਧਾਂਤ ਤੇ ਸਿੱਖ ਕੌਮ ਦਾ ਜਿਹੜਾ ਫਲਸਫਾ ਹੈ ਸੈਕਟਰ ਦੇ ਵਿੱਚ ਸਮੇਂ 'ਚ ਦੋ ਵਾਰੀ ਦੋ ਵਾਰੀ ਸਰਬੱਤ ਦੇ ਭਲੇ ਦੀ ਅਦਾਸ ਕਰਦਾ ਤੇ ਤੁਸੀਂ ਸਿੱਖ ਕੌਮ ਦੇ ਸਾਬਕਾ ਜਥੇਦਾਰ ਨੂੰ ਇੱਕ ਕੌਨਸਪਿਰੇਟਰ ਦੇ ਰੂਪ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਮੈਨੂੰ ਲੱਗਦਾ ਸਿੱਖ ਕੌਮ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਨ 'ਚ ਤੁਹਾਡਾ ਕੋਈ ਢਿੱਡ ਨਹੀਂ ਭਰਿਆ ਜਾਂ ਤਖਸੈਬਾਨਾਂ ਦਾ ਧਾਇਰੇ ਨੂੰ ਥੋੜਾ ਘਟਾਉਣ ਦੀ ਜਿਹੜੀ ਤੁਸੀਂ ਨਾਕਾਮ ਕੋਸ਼ਿਸ਼ਾਂ ਕੀਤੀਆਂ ਤੁਹਾਡਾ ਢਿੱਡ ਨਹੀਂ ਭਰਿਆ ਸੰਧਾ ਜੀ ਥੋੜੀ ਕਚਹਿਰੀ ਵਿੱਚ ਮੈਂ 4-5 ਇੱਕ ਪਹਿਲੂ ਰੱਖਣਾ ਚਾਹੁੰਦਾ ਕਿ ਅੰਮ੍ਰਿਤਸਰ ਸ਼ਹਿਰ 'ਚ ਕੋਈ ਘਟਨਾ ਵਾਪਰਦੀ ਹੈ ਲਾਉਂਡ ਆਰਡਰ ਦਾ ਜ਼ਿੰਮੇਵਾਰ ਜਥੇਦਾਰ ਅਕਾਲ ਤਖਤ ਹੈ ਜਾਂ ਪੰਜ ਸੈਂਕੜੇ ਜ਼ਬਾਨਾਂ ਦੇ ਵਿੱਚੋਂ ਕੋਈ ਹੈ ਦੂਸਰੀ ਗੱਲ ਗਿਆਨੀ ਹਰਪ੍ਰੀਤ ਸਿੰਘ ਉਹ ਤਾਂ ਜਥੇਦਾਰ ਅਕਾਲ ਤਖਤ ਸਭ ਨਹੀਂ ਗਿਆਨੀ ਹਰਪ੍ਰੀਤ ਸਿੰਘ ਜੀ ਤੱਕ ਸ੍ਰੀ ਦਮਦਮਾ ਸਾਹਿਬ ਦੇ ਸੇਵਾਦਾਰ ਸਰ ਜਥੇਦਾਰ ਵਜੋਂ ਤੇ ਜਿਹੜੀ ਵੀ ਤੁਸੀਂ ਕੋਈ ਅਰਜ਼ੀ ਦਿੱਤੀ ਜਾਂ ਸੇਵਾ ਕਿਸ ਸਮੇਂ ਕਦੋਂ ਨਭਾਉਣੀ ਹੈ ਉਹ ਤੁਸੀਂ ਗਿਆਨੀ ਰਕबीर ਸਿੰਘ ਜੀ ਨੂੰ ਦਿੱਤੀ ਹੋਣੀ ਹੈ ਤੇ ਉਹਦਾ ਸਪਸ਼ਟੀਕਰਨ ਤਾਂ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਦੇ ਸਕਦੇ ਨੇ ਹਾਂ ਪਰ ਮੈਨੂੰ ਉਹ ਗੱਲ ਚ ਇੱਥੇ ਜ਼ਰੂਰ ਆਉਂਦੀ ਹੈ ਕਿ ਹਰਪ੍ਰੀਤ ਸਿੰਘ ਦੀ 11 ਅਸਤੂ ਨੂੰ ਜਦੋਂ ਚੋਣ ਹੋਈ ਆ ਦੋ ਦਿਨ ਪਹਿਨਾ ਤੇ ਉਹਨਾਂ ਨੇ ਡੈਲੀਕੇਟ ਇਜਾਜ਼ਤ ਕਿਹਾ ਸੀ ਕਿ ਸੰਗਤ ਜੀ ਗੁਰੂ ਸਾਹਿਬ ਦੀ ਕਲਾ ਵਰਤੀ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਤੁਸੀਂ ਮੈਨੂੰ ਇਹਨਾਂ ਦੇ ਸਿਰ ਤੇ ਬਿਠਾਤਾ ਹੈ ਤੇ ਇਹਨਾਂ ਨੇ ਆਉਣ ਨਾਲੇ ਸਮੇਂ 'ਚ ਸਿਰ ਤਾਂ ਨੂੰ ਕਰਕੇ ਮੇਰੇ ਵੱਲ ਝਾਕਿਆ ਨਾ ਤੇ ਹਰ ਇੱਕ ਚੀਜ਼ ਲਈ ਇਹਨਾਂ ਨੇ ਮੈਨੂੰ ਦੋਸ਼ੀ ਠਰਾਈ ਜਣਾ ਮੇਰੀ ਕਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕਰਨੀ ਹੈ ਅੱਜ ਉਹਨਾਂ ਦੀ ਗੱਲ ਉਹ ਸੱਚ ਉਹ ਨਜ਼ਰ ਆ ਗਈ ਮੈਂ ਕਹਿੰਦਾ ਤੁਹਾਡੇ ਹਿਸਾਬ ਨਾਲ ਤਾਂ ਜੋ ਵੀ ਕਿਤੇ ਕੁਝ ਦੁਨੀਆ 'ਚ ਵਾਪਰਿਆ ਉਹਦੇ ਲਈ ਕਹਿੰਦੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਤੁਸੀਂ ਇੰਨੇ ਇੱਕ ਜਿਆਦਾ ਬੁਖਲਾਏ ਹੋਇਓ ਆਪਰੇਸ਼ਨ ਸੰਧੂਰ ਹੋਇਆ ਉਹਦੇ ਲਈ ਵੀ ਕਹਿੰਦੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ ਜਿਹੜਾ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਬਣੇ ਤੇ 1 ਘੰਟੇ ਬਾਅਦ ਲੈਂਡ ਪੂਲਿੰਗ ਪਾਲਸੀ ਵਾਪਸ ਹੋ ਗਈ ਉਹਦੇ ਲਈ ਵੀ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਤੁਹਾਡੇ ਹਿਸਾਬ ਨਾਲ ਤਾਂ ਕੋਈ ਵੀ ਘਟਨਾ ਕਿਤੇ ਵੀ ਪੰਜਾਬ ਚ ਵਾਪਰ ਰਹੀ ਹੈ ਚੰਗੇ ਮਾੜੀ ਉਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ ਤੁਸੀਂ ਇੰਨੇ ਬਖਲਾਏ ਹੋਗੇ ਮੈਂ ਤਾਂ ਸੁਖਬੀਰ ਜੀ ਨੂੰ ਬੇਨਤੀ ਕਰੂੰਗਾ ਕਿ ਬਾਲ ਸਾਹਿਬ ਮੈਂ ਉਹ ਦਿਨ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਜਦੋਂ ਤੁਹਾਡੇ ਤੇ ਗੋਲੀ ਚੱਲੀ ਸੀ ਤੁਹਾਡੇ ਪਰਿਵਾਰ ਸਮੇਤ ਇੱਕ ਇੱਕ ਪਰਿਵਾਰ ਤੁਹਾਡੇ ਅਕਾਲੀ ਦਲ ਦੇ ਪਰਿਵਾਰ ਦਾ ਯਕੀ ਤੂਸੇ ਉਹਨਾਂ ਪ੍ਰਧਾਨ ਸੀਗੇ ਇੱਕ ਇੱਕ ਕਾਲੀ ਦਲ ਦਾ ਵਰਕਰ ਉਹ ਚਿੰਤਤ ਸੀ ਇੱਕ ਇੱਕ ਪੰਜਾਬੀ ਚਿੰਤਤ ਸੀ ਕਿ ਦਰਬਾਰ ਸਾਹਿਬ ਦੀ ਚਾਰ ਸਫੇਰੇ ਗਲਿਆਰੇ ਚ ਕਹੇ ਜੀ ਘਟਨਾ ਵਾਪਰ ਗਈ ਹੈ ਹਰੇਕ ਸਿੱਖ ਦਾ ਉਦੋਂ ਸਿਰ ਸ਼ਰਮ ਨਾਲ ਝੁਕਿਆ ਸੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਿੱਖ ਕੌਮ ਦੇ ਨਾਲ ਨਾ ਬੇਤਰਾ ਕਮਾਓ ਇਹ ਜੀਆਂ ਨੀਤ ਹਰਕਤਾਂ ਤੋਂ ਬਾਹਰ ਜਾਓ ਉਹ ਗਿਆਨੀ ਹਰਪ੍ਰੀਤ ਸਿੰਘ ਸਾਹਿਬ ਦਾ ਜੇਜੇਦਾਰ ਸ਼੍ਰੀ ਕਾਉਤਕ ਸਾਹਿਬ ਨਹੀਂ 15 ਲੱਖ ਜੁਝਾਰੂ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਮਹਾਰਾਜ ਤੋਂ ਸਥਾਪਤ ਸ਼੍ਰੀ ਅਕਾਉਤਕ ਸਾਹਿਬ ਤੋਂ ਅਰਬ ਕੀਤੀ ਭਰਤੀ ਦੇ ਮੈਂਬਰ 15 ਲੱਖ ਜਾਗ ਦੀ ਜ਼ਮੀਰ ਵਾਲੀ ਫੌਜ ਉਹਨਾਂ ਦੇ ਪਿੱਠ ਤੇ ਖੜੀ ਹੈ ਜਦੋਂ ਇਹ ਹਾਦਸਾ ਵਾਪਰਿਆ ਤੇ ਪੰਜਾਬ ਪੁਲਿਸ ਨੇ ਇਨਕੁਆਇਰੀ ਸ਼ੁਰੂ ਕੀਤੀ ਮੈਂ ਪੁੱਛਣਾ ਚਾਹੁੰਗਾ ਉਦੋਂ ਤੁਸੀਂ ਕਿਉਂ ਨਹੀਂ ਹਿੰਮਤ ਕਰਕੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਦਿੱਤਾ ਉਸ ਇਨਸੀਡੈਂਟ ਨੂੰ ਅੱਜ ਤਕਰੀਬਨ 9 ਮਹੀਨੇ 10 ਮਹੀਨੇ ਹੋ ਗਏ ਨੇ ਅੱਜ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਤੁਹਾਡੇ ਮੂੰਹੋਂ ਕਿਉਂ ਨਹੀਂ ਨਿਕਲਿਆ ਕੀ ਤੁਸੀਂ ਉਡੀਕ ਕਰ ਰਹੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜਦੋਂ ਪ੍ਰਧਾਨ ਬਣਨ ਤਾਂ ਉਦੋਂ ਅਸੀਂ ਕਿਚੜ ਉਛਾਲਾਂਗੇ ਉਦੋਂ ਕਿੰਨਾ ਖੁਸ਼ੀ ਕਰਾਂਗੇ ਉਹਨਾਂ ਦੀ ਤੁਸੀਂ ਇੰਨਾ ਨੀਵਾ ਕਰ ਸਕਦੇ ਹੋ ਕਿ ਸਰਦਾਰ ਸੁਬੀਰ ਸਿੰਘ ਬਾਦਲ ਦੇ ਉੱਪਰ ਜਿਹੜਾ ਜਾਨਲੇਵਾ ਹਮਲਾ ਜੀ ਚ ਉਹਨਾਂ ਦੀ ਜਾਨ ਜਾ ਸਕਦੀ ਸੀ ਉਹਦੇ ਉੱਪਰ ਵੀ ਤੁਸੀਂ ਸਿਆਸਤ ਕਰਨਾ ਚਾਹੁੰਦੇ ਹੋ ਮੈਂ ਤਾਂ ਬਾਦ ਸਾਹਿਬ ਨੂੰ ਪੁੱਛਣਾ ਚਾਹੁੰਦਾ ਤੁਸੀਂ ਆਪ ਨਿਗਾਹ ਮਾਰ ਕੇ ਦੇਖੋ ਅੱਖਾਂ ਖੋਲ ਕੇ ਇਹ ਕਿੰਨੇ ਕੁ ਸਕੇ ਨੇ ਤੁਹਾਡੇ ਤੁਹਾਡੇ ਉੱਪਰ ਮੈਨੂੰ ਲੱਗਦਾ ਜੇ ਕਿਸੇ ਨੇ ਸੁਪਾਰੀ ਲਈ ਹੋਈ ਹੈ ਤਾਂ ਉਹ ਆ ਜਿਹੜੇ ਛੋੜੇ ਚਾਰ ਪੰਜ ਆਲੇ ਦੋਲੇ ਫਿਰਦੇ ਨੇ ਇਹਨਾਂ ਨੇ ਸੁਪਾਰੀ ਲੈ ਕੇ ਤੁਹਾਡਾ ਸਿਆਸੀ ਖਾਤਮਾ ਕਰਨ ਦੀ ਪੂਰੀ ਤਿਆਰੀ ਕੀਤੀ ਹੋਈ ਹੈ ਜੇ ਤੁਹਾਨੂੰ ਕਿਸੇ ਤੋਂ ਖਤਰਾ ਹੈ ਤਾਂ ਇਹਨਾਂ ਤੋਂ ਖਤਰਾ ਹੈ